ਸਮੱਸਿਆ ਪਾਣੀ ਗਲੀ ਦੇ ਵਿੱਚ ਤਕਰੀਬਨ ਖੜ੍ਹਾ ਹੀ ਰਹਿੰਦਾ, ਕੋਈ ਨਿਕਾਸ ਨਹੀਂ ਗਾੜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ। ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਬਹੁਤ ਵਾਰੀ ਕੀਤੀ, ਆਪ ਵੀ ਮਿਲਿਆ ਮੈਂ, ਪਰ ਉਹਨਾਂ ਦੇ ਟਾਲ ਮਟੋਲ ਦੀ ਨੀਤੀ ਆ ਵੀ ਕਰਾ ਦਾਂਗੇ, ਕਰ ਦਾਂਗੇ, ਬਸ ਇਹੋ ਕਹਿ ਕੇ ਤੇ ਤੋਰ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਇੱਥੇ, ਕੋਈ ਬੰਦਾ ਨਹੀਂ ਆਉਂਦਾ, ਕੋਈ ਨਿਕਾਸ ਨਹੀਂ ਹੈਗਾ। ਤੇ ਜਿਸ ਕਰਕੇ ਇਹ ਜੋ ਪਾਣੀ ਜਿਹੜਾ ਵਾ, ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ, ਬੈਕ ਆ ਜਾਂਦਾ ਤੇ ਵਿਹੜਿਆਂ ਵਿੱਚ ਸਾਡੇ ਘਰਾਂ ਦੇ ਵਿੱਚ ਫਿਰਦਾ। ਕਾਰਨ ਇਹ ਹੈ ਜੀ ਵੀ ਸੜਕ ਉੱਚੀ ਆ ਗਲੀ ਨਾਲੋਂ ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ ਤੇ ਨਾਲਾ ਜਿਹੜਾ ਵਾ ਉਹ ਸਫਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਹੈ। ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕ ਪਾਣੀ ਆਉਂਦਾ, ਨਾਲੀ ਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ ਤੇ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ, ਪੈਦਲ ਜਾਣਾ ਵੀ ਮੁਸ਼ਕਲ ਆ, ਵਹੀਕਲ ਤੇ ਇੱਕ ਪਾਸੇ ਰਿਹਾ, ਬਹੁਤ ਮੁਸ਼ਕਲ ਆ। ਉਹ ਸਕੂਲ ਨੂੰ ਉਹਨਾਂ ਨੇ ਸਾਨੂੰ ਮਜਬੂਰ ਹੋ ਕੇ ਉਹਨੂੰ ਭੇਜਣਾ ਨਹੀਂ ਪੈਂਦਾ, ਛੁੱਟੀ ਕਰਾਉਣੀ ਪੈਂਦੀ ਹੈ।
ਅੱਗੋਂ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ।
ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਹੈ, ਇਹ ਤੇ ਤਕਰੀਬਨ ਬਾਰਿਸ਼ ਨਾ ਵੀ ਹੋਵੇ, ਬੰਦ ਹੋਵੇ ਬਾਰਿਸ਼, ਤੇ ਉਹਦੇ ਬਾਅਦ ਵੀ ਪਾਣੀ ਖੜਾ ਹੀ ਰਹਿੰਦਾ ਤਕਰੀਬਨ। ਤੁਸੀਂ ਦੇਖ ਹੀ ਲਿਆ ਵੀ ਪਾਣੀ ਅਜੇ ਵੀ ਖੜਾ, ਬਦਬੂ ਆ ਰਹੀ ਆ, ਕੋਈ ਇੱਥੇ ਸੱਪ ਵੀ ਆਉਂਦੇ ਨੇ, ਡੱਡੂ ਵੀ ਆਉਂਦੇ ਆ ਤੇ ਤਿਲਕਣ ਬਹੁਤ ਜ਼ਿਆਦਾ ਗਾਰ ਪਈ ਆ ਗਲੀ ਦੇ ਵਿੱਚ, ਜਿਹਦੇ ਕਰਕੇ ਪੈਦਲ ਲੰਘਣਾ ਬੜੀ ਮੁਸ਼ਕਲ ਆ। 2 ਸਾਲ ਤੋਂ ਪਹਿਲਾਂ ਦੇ 2 ਸਾਲ ਤਕਰੀਬਨ ਹੋ ਗਏ ਆ। ਪਹਿਲਾਂ ਮਾੜਾ ਮੋਟਾ ਨਿਕਾਸ ਕਰਦੇ ਸੀ, ਹੁਣ ਜਾਂਦਾ ਸੀ, ਉਹ ਪੈਪ ਬੰਦ ਹੋ ਗਏ, ਸੂਏ ਤੇ ਪਾਣੀ ਸੁੱਟਿਆ ਸੀ, ਨਵੀਂ ਮੋਟਰ ਚੱਲਦੀ ਸੀ, ਹੁਣ ਮੋਟਰ ਵੀ ਬੰਦ ਆ ਤੇ ਪੈਪ ਵੀ ਬੰਦ ਆ, ਕੋਈ ਨਿਕਾਸ ਨਹੀਂ ਹੈਗਾ।
ਤੇ ਸਫਾਈ ਹੁੰਦੀ ਹੈ ਨਾਲੇ ਦੀ?
ਨਾ, ਕੋਈ ਨਾਲਿਆਂ ਦੀ ਨਿਕਾਸ ਹੈ, ਕੋਈ ਸਫਾਈ ਨਹੀਂ ਹੋ ਰਹੀ। ਇਹਨੂੰ ਸਾਡੀ ਗਲੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਕਿ ਸਾਡੀ ਗਲੀ ਥੋੜੀ ਨੀਵੀਂ ਆ, ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਰਹਿੰਦਾ ਤਕਰੀਬਨ।
ਸ਼ਿਕਾਇਤ ਨਹੀਂ ਕੀਤੀ ਗਈ?
ਕੀਤੀ ਗਈ ਹੈ।
ਕਿੰਨੀ ਵਾਰੀ ਕੀਤੀ ਗਈ ਤੁਹਾਡੇ ਵੱਲੋਂ?
ਮੈਂ ਤਕਰੀਬਨ ਅਣਗਿਣਤ ਵਾਰੀ, ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ, ਕਮੇਟੀ ਘਰ ਵੀ ਗਿਆ, ਲਿਖ ਕੇ ਵੀ ਦਿੱਤਾ, ਸਭ ਕੁਝ ਹੋਇਆ। ਕੌਂਸਲਰ ਨੂੰ ਮਿਲਿਆ, ਉਹਨੂੰ ਮਿਲਿਆ, ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ।
ਕੀ ਕਹਿੰਦੇ ਆ?
ਬਸ ਉਹ ਕਹਿੰਦਾ ਜੀ ਮੈਂ ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਬਸ ਇਹੋ ਹੀ, ਕਰਾਉਂਦਾ ਕੋਈ ਨਹੀਂ ਆ। ਹੁਣ ਅਸੀਂ ਅੱਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਹੁਣ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹੱਲ ਕਰਾਇਆ ਜਾਏ।
ਮੇਰਾ ਨਾਂ ਰਾਜਵਿੰਦਰ ਕੌਰ, ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਹਾਂ। ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦੋਂ ਪੈਂਦਾ, ਇੱਥੇ ਬਹੁਤ ਗੰਦ ਪੈਂਦਾ, ਪਾਣੀ ਬੜਾ ਆ ਜਾਂਦਾ ਇੱਥੇ, ਘਰਾਂ ਦੇ ਵਿੱਚ ਆਉਂਦਾ ਪਾਣੀ, ਲੰਘਣਾ ਬੜਾ ਮੁਸ਼ਕਲ ਹੈ ਜੀ। ਪਾਣੀ ਉਦਾਂ ਹੀ ਖੜਾ ਰਹਿੰਦਾ, ਜਿਹੜਾ ਬਾਕੀਆਂ ਦਾ ਆਉਂਦਾ ਪਾਣੀ ਉਹ ਸਾਰਾ ਇੱਧਰ ਨੂੰ ਹੀ ਆਉਂਦਾ ਪਾਣੀ ਜੀ। ਹਾਂ, ਬੜਾ ਬਹੁਤ ਹੈ ਜੀ, ਫਿਰ ਡੱਡੂ ਬੜੇ ਆਉਂਦੇ, ਡੱਡੂਆਂ ਦੇ ਮਗਰ ਸੱਪ ਵੀ ਆ ਜਾਂਦੇ ਆ ਜੀ, ਉਹ ਘਰਾਂ ਦੇ ਵਿੱਚ ਸੱਪ ਵੀ ਵੜਦੇ। ਫਿਰ ਏਦਾਂ ਗੁਜ਼ਾਰਾ ਫਿਰ ਏਦਾਂ ਹੀ ਆ ਵੀ ਇਹ ਨਾਲ ਕੰਧ ਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂਹ ਲੰਘੀਦਾ, ਉਦਾਂ ਤਿਲਕਣ ਬਹੁਤ ਜ਼ਿਆਦੀ ਆ। ਇਹਨੂੰ ਆਪਣੇ ਐਮਸੀ ਨੂੰ ਕਹੀਦਾ ਵਾ, ਨਾ ਕਰ ਦੇਣਾ, ਕਰ ਦੇਣਾ, ਮੁੜ ਕੇ ਕੋਈ ਆਉਂਦਾ ਹੀ।